ਆ ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੈਂਦੇ ਹੋ ਕੋਟ ਪੈਂਟ 10-10 ਹਜ਼ਾਰ ਰੁਪਏ ਦੇ, ਉਹ ਇਹਦੀ ਸਮਾਈ ਦਿੰਦੇ ਹੋ 5-5 ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, ਕੋਈ 10,000 ਨਹੀਂ, ਕੋਈ 8000 ਨਹੀਂ, ਕੋਈ 12,000 ਨਹੀਂ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ, ਉਹ ਵੀ ਅਸੀਂ ਸਿਲਾਈ ਕਰਕੇ ਦਵਾਂਗੇ। 3 ਪੀਸ ਕੋਟ ਪੈਂਟ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ 15-15 ਹਜ਼ਾਰ ਰੁਪਏ ਦਾ, ਅਸੀਂ ਦਵਾਂਗੇ 3760 ਚ, ਉਹ ਵੀ ਸਿਲਾਈ ਕਰਕੇ। ਚਾਹੇ ਤਰਸੇਮ ਜੱਸੜ ਵਾਲਾ ਡਿਜ਼ਾਈਨ ਲੈ ਲਓ, ਚਾਹੇ ਤੁਸੀਂ ਟੈਕਸੀਡੋ ਲੈ ਲਓ, ਜਿੱਦਾਂ ਦਾ ਮਰਜ਼ੀ ਲੈ ਜਾਓ। ਹੁਣ ਤੁਸੀਂ ਲੈਣੇ ਹੋਣੇ ਇੰਡੋ ਵੈਸਟਰਨ ਲੌਂਗ ਕੋਟ, ਇਹ ਵੀ ਬਣਾ ਕੇ ਦਵਾਂਗੇ ਤੁਹਾਨੂੰ ਅਸੀਂ। ਕੁੜਤੇ ਪਜਾਮੇ ਵੀ ਟੌਪ ਦੇ ਦਵਾਂਗੇ। ਜਿਹੜੀ 20-20 ਹਜ਼ਾਰ ਰੁਪਏ ਦੀ ਸ਼ੇਰਵਾਨੀ ਅਸੀਂ 6-7 ਹਜ਼ਾਰ 'ਚ ਸਿਲਾਈ ਕਰਕੇ ਦੇ ਦਿਆਂਗੇ। ਨੋਟ ਕਰ ਲਓ, 10 ਮਾਰਚ ਤੋਂ ਪਹਿਲਾਂ ਪਹਿਲਾਂ ਆਉਂਗੇ, ਤੁਹਾਨੂੰ 20% ਅਸੀਂ ਡਿਸਕਾਊਂਟ ਵੀ ਦਵਾਂਗੇ। 1000 ਵਾਲੀ ਚੀਜ਼ 800 'ਚ ਦਵਾਂਗੇ, 10,000 ਵਾਲੀ ਚੀਜ਼ ਤੁਹਾਨੂੰ 8000 ਦਵਾਂਗੇ, 5000 ਵਾਲੀ ਚੀਜ਼ ਤੁਹਾਨੂੰ 4000 'ਚ। ਵੱਡਾ ਫਾਇਦਾ।
ਸਾਰੇ ਜਿੰਨੇ ਵੀ ਕੱਪੜੇ ਲੱਗੇ ਆ, ਹਰੇਕ ਦੇ ਵਿੱਚ ਲਾਈਨਿੰਗ ਚੈੱਕ, ਜਿੱਦਾਂ ਦਾ ਵੀ ਕੋਈ ਜਿੱਦਾਂ ਦੀ ਡਿਮਾਂਡ ਆ ਕਸਟਮਰ ਦੀ, ਹਰੇਕ ਦੇ ਵਿੱਚ ਆਪਾਂ 20% ਡਿਸਕਾਊਂਟ ਦਵਾਂਗੇ ਜੀ।
ਕੁੜਤੇ ਪਜਾਮੇ ਦੀ ਇੰਨੀ ਸੁਪਰ ਕੁਆਲਿਟੀ ਸਾਡੇ ਕੋਲ ਆ ਚੁੱਕੀ ਆ। ਚਾਹੇ ਤੁਸੀਂ ਵੱਡੇ ਵੱਡੇ ਬ੍ਰਾਂਡ ਲੈਣੇ ਆ, ਸੀਆਰ ਰਾਮ ਦੇ ਲੈਣਾ, ਤੁਸੀਂ ਲੈਣਾ ਪੇਪਰ ਕੋਟਨ, ਤੁਸੀਂ ਲੈਣਾ ਲੇਲਨ, ਉਹ ਵੀ ਦਵਾਂਗੇ। ਆ ਬ੍ਰਾਂਡ ਚੈੱਕ ਕਰ ਲਓ, ਰੈਮੰਡ ਤੱਕ ਦੇ ਕੁੜਤੇ ਪਜਾਮੇ ਸਾਡੇ ਕੋਲ ਹੈਗੇ ਆ। ਜਿਹੜਾ ਮਰਜ਼ੀ ਕੁੜਤਾ ਪਜਾਮਾ ਲੈ ਲਓ। ਸ਼ੌਕੀਨ ਭਰਾਵਾਂ ਲਈ ਵੱਡੀ ਖਬਰ ਦੇ ਰਹੇ ਆ, ਇਹਦੇ ਉੱਤੇ 20% ਡਿਸਕਾਊਂਟ ਦੇ ਰਹੇ ਆ। ਵਾਈਟ ਰੰਗ ਦੇ ਵਿੱਚ ਤੁਸੀਂ ਦੇਖੋ, ਚਾਹੇ ਤੁਸੀਂ ਸਲਵਾਰ ਸੂਟ ਬਣਾਉਣਾ, ਤੁਸੀਂ ਕੁੜਤਾ ਪਜਾਮਾ ਬਣਾਉਣਾ, ਤੁਸੀਂ ਪਠਾਨੀ ਸੂਟ ਬਣਾਉਣਾ, ਜਿੱਦਾਂ ਦੀ ਮਰਜ਼ੀ ਚੀਜ਼ ਬਣਾ ਲਓ, ਸਾਡੇ ਕੋਲ ਟੇਲਰ ਬੜੇ ਸ਼ਾਨਦਾਰ ਆ।
ਸਟਿਚਿੰਗ ਆਪਣੀ ਨੰਬਰ 1 ਸਟਿਚਿੰਗ ਆ ਟੇਲਰਾਂ ਦੇ ਵਿੱਚ। ਤੁਸੀਂ ਜਿੱਦਾਂ ਦਾ ਵੀ ਕੋਈ ਪੀਸ ਚਾਹੁੰਦੇ ਹੋ ਬਣਾਉਣਾ, ਕੋਈ ਤੁਸੀਂ ਗੂਗਲ ਤੋਂ ਫੋਟੋ ਵੇਖ ਲਓ ਜਾਂ ਜਿਸ ਤਰ੍ਹਾਂ ਦੀ ਫੋਟੋ ਤੁਸੀਂ ਲੈ ਕੇ ਆਓਗੇ, ਸੇਮ ਟੂ ਸੇਮ ਤੁਹਾਨੂੰ ਤਿਆਰ ਕਰਕੇ ਦਵਾਂਗੇ ਆਪਾਂ।
ਸੋ ਤੁਸੀਂ ਚਾਹੇ ਵਾਈਟ ਲੈਣਾ ਰੰਗ, ਤੁਸੀਂ ਬਲੈਕ ਲੈਣਾ, ਆਹ ਦੇਖੋ ਕਲਰ ਚੈੱਕ ਕਰ ਲਓ, ਕੁੜਤੇ ਪਜਾਮੇ 'ਚ ਕਲਰ ਕਿੰਨੇ ਆ। ਹਰ ਤਰ੍ਹਾਂ ਦਾ ਕਲਰ ਤੁਹਾਨੂੰ ਕੁੜਤੇ ਪਜਾਮੇ ਦੇ ਦੇਣਾ। ਤੁਸੀਂ ਜਾਗੋ ਤੇ ਵੀ ਜਾਣਾ ਹੋਣਾ, ਪਾਰਟੀ ਤੇ ਵੀ ਜਾਣਾ ਹੋਣਾ, ਫੰਕਸ਼ਨਾਂ ਤੇ ਵੀ ਜਾਣਾ, ਹਲਦੀ ਦੇ ਪ੍ਰੋਗਰਾਮ ਤੇ ਜਾਣਾ, ਆਹ ਚੱਕੋ ਭਾਈ ਥੀਮ ਵਾਲੇ ਕੁੜਤੇ ਪਜਾਮੇ, ਤੁਸੀਂ ਮੈਚ ਕਰਕੇ ਲੈ ਜਾਓ, ਭਾਵੇਂ 20 ਤਰ੍ਹਾਂ ਦੇ ਬਣਾ ਲਓ ਇੱਕੋ ਤਰ੍ਹਾਂ ਦੇ, ਭਾਵੇਂ 25 ਤਰ੍ਹਾਂ ਦੇ, ਤੁਹਾਨੂੰ ਅਸੀਂ ਮੈਚਿੰਗ ਕਰਕੇ ਕੁੜਤੇ ਪਜਾਮੇ ਦੇਵਾਂਗੇ ਪਾਰਟੀ ਵੇਅਰ। ਜਿਹੜੇ ਸਾਡੇ ਪੜ੍ਹੇ ਲਿਖੇ ਅਫਸਰ ਸਾਹਿਬਾਨ ਆ, ਸਾਡੇ ਮੁੰਡੇ ਦੋਸਤ ਭਰਾ ਹੈਗੇ ਆ, ਆਹ ਦੇਖੋ ਜੀ, ਬਲੇਜ਼ਰਾਂ ਦੇ ਵਿੱਚ ਵੀ 20% ਡਿਸਕਾਊਂਟ ਲਾਤਾ। ਅਸੀਂ ਕਲੀਅਰ ਕਰਨ ਜਾ ਰਹੇ ਹਾਂ ਸਟਾਕ। ਦੇਖੋ ਫਾਈਨ ਕੁਆਲਿਟੀ ਦੇ ਰਹੇ ਹਾਂ, ਨੰਬਰ 1 ਦੇ ਰਹੇ ਹਾਂ ਚੀਜ਼ਾਂ। ਆਹ ਦੇਖੋ ਪੜ੍ਹੇ ਲਿਖੇ ਭਰਾ, ਇਹ ਇੰਗਲੈਂਡ ਤੋਂ ਕੱਪੜਾ ਮੰਗਾਤਾ ਇੰਗਲੈਂਡ ਤੋਂ ਅਸੀਂ ਤੁਹਾਡੇ ਲਈ ਸਪੈਸ਼ਲ, ਵੀ ਭਾਈ ਸਾਡੇ ਭਰਾਵਾਂ ਦੀਆਂ ਟੌਰਾਂ ਨਿਕਲਣ, ਦੇਸੀ ਦੇਸੀ ਮੁੰਡੇ ਵੀ ਸਾਡੇ ਇੰਗਲੈਂਡ ਵਾਲੇ ਬਣ ਜਾਣ। ਇਹਦੇ ਉੱਤੇ ਵੀ 20% ਅਸੀਂ ਤੁਹਾਨੂੰ ਡਿਸਕਾਊਂਟ ਦੇਣਾ ਆ। ਤੁਸੀਂ ਸ਼ਰਟਾਂ ਲੈਣੀਆਂ, ਪ੍ਰਿੰਟ ਸ਼ਰਟਾਂ ਲੈ ਲਓ, ਚੈੱਕ ਲੈ ਲਓ, ਲਾਈਨਿੰਗ ਲੈ ਲਓ, ਪਲੇਨ ਲੈ ਲਓ, ਟੌਪ ਟੌਪ ਦੀ ਸ਼ਰਟ ਦੇ ਉੱਤੇ ਵੀ ਅਸੀਂ 20% ਤੁਹਾਨੂੰ ਅਸੀਂ ਡਿਸਕਾਊਂਟ ਦੇਵਾਂਗੇ। ਵੱਡੇ ਫਾਇਦੇ ਹੋਣੇ ਆ। ਮਾਤੂ ਸ਼੍ਰੀ ਦਸਤਾਰ, Hall Bazaar, ਸ਼੍ਰੀ ਅੰਮ੍ਰਿਤਸਰ। ਲਾਈਨਿੰਗ ਦੇ ਕੱਪੜੇ ਨਾਲ, ਲਾਈਨਿੰਗ ਦੇ ਕੱਪੜੇ ਦੀ ਫੁੱਲ ਗਾਰੰਟੀ ਹੈ। ਜਿਹੜੀ ਲਾਈਨਿੰਗ 60-70 ਰੁਪਏ ਮਿਲਦੀ, ਇੱਥੇ ਤੁਹਾਨੂੰ ਅਸੀਂ 40 ਰੁਪਏ ਮੀਟਰ ਹੀ ਦੇਵਾਂਗੇ, ਇਹਦੀ ਵੀ ਫੁੱਲ ਗਾਰੰਟੀ ਆ। ਛੇਤੀ ਆ ਜਾਓ, Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਆਉਣਾ, ਨੇੜੇ ਗੋਲਹੱਟੀ ਚੌਂਕ ਹੈ ਨਾ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਵੀ ਗੱਲ ਕਰਨੀ ਹੈ ਨਾ ਤੁਸੀਂ ਫੋਨ ਕਰ ਲਓ, ਵੱਡੇ ਫਾਇਦੇ ਦੇਵਾਂਗੇ। ਹਰ ਕਿਸੇ ਦੇ ਸਾਡੇ ਸਟੋਰ ਦੇ ਉੱਤੇ ਪੱਗਾਂ ਨੂੰ ਛੱਡ ਕੇ ਹਰ ਇੱਕ ਕੱਪੜੇ ਦੇ ਉੱਤੇ 20% ਦੀ ਡਿਸਕਾਊਂਟ ਸੇਲ ਲਾਤੀ ਆ, ਤੁਹਾਡੇ ਫਾਇਦੇ ਹੋਣੇ ਆ। 10 ਮਾਰਚ ਤੱਕ ਆ ਜਾਓ, ਉਦੋਂ ਪਹਿਲਾਂ ਪਹਿਲਾਂ ਮੈਂ ਕਿਹਾ ਨਜ਼ਾਰੇ ਬੰਨ੍ਹ ਦਿਆਂਗੇ ਤੁਹਾਡੇ।